ਤੁਹਾਨੂੰ ਇਸ ਕਰਕੇ ਇੱਥੇ ਤਕਲੀਫ ਦਿੱਤੀ ਅੱਜ ਆਉਣ ਦੀ ਕਿ ਤੁਸੀਂ ਇਸ ਚੀਜ਼ ਦੇ ਗਵਾਹ ਹੋ ਕਿ 26 ਤਰੀਕ ਤੋਂ ਲੈ ਕੇ 29 ਤਰੀਕ ਤੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋਇਆ। ਔਰ ਉਹ ਸੈਸ਼ਨ ਸੀ ਜੋ ਇਸ ਕਰਕੇ ਸੱਦਿਆ ਗਿਆ ਸੀ ਕਿ ਪੰਜਾਬ ਦੇ ਵਿੱਚ ਇਸ ਸਦੀ ਦੀ ਸਭ ਤੋਂ ਭਿਆਨਕ ਤਬਾਹੀ ਜਿਹੜੀ ਹੈ ਉਹ ਹੜ੍ਹਾਂ ਦੇ ਕਾਰਨ ਹੋਈ ਸੀ। ਔਰ ਇਨ੍ਹਾਂ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਤਕਰੀਬਨ 5 ਲੱਖ ਏਕੜ ਫਸਲ ਜਿਹੜੀ ਐ ਖੜੀ ਹੋਈ ਫਸਲ ਬਰਬਾਦ ਹੋਈ 2305 ਪਿੰਡ ਜਿਹੜੇ ਸੀ ਉਹ ਬਿਲਕੁਲ ਤਹਸ ਨਹਸ ਹੋ ਗਏ ਲੱਖਾਂ ਪਸ਼ੂ ਜਿਹੜੇ ਆ ਉਹ ਮਾਰੇ ਗਏ 3200 ਤੋਂ ਵੱਧ ਜਿਹੜੇ ਸਕੂਲ ਸੀ ਉਹ ਤਹਸ ਨਹਸ ਹੋ ਗਏ 19 ਕਾਲਜ ਤਹਸ ਨਹਸ ਹੋ ਗਏ ਬਹੁਤ ਸਾਰੇ ਹਸਪਤਾਲਾਂ ਨੂੰ ਨੁਕਸਾਨ ਪਹੁੰਚਿਆ ਤੇ 60 ਤੋਂ ਆਸ-ਪਾਸ ਜਿਹੜੀਆਂ ਨੇ ਕੀਮਤੀ ਜਾਨਾਂ ਜਿਹੜੀਆਂ ਲੋਕ ਜਿਹੜੇ ਸੀ ਉਹ ਹੜਾ ਕਾਰਨ ਇਸ ਦੁਨੀਆ ਤੋਂ ਰੁਖਸਤ ਹੋ ਗਏ। ਔਰ ਇਹ ਤਬਾਹੀ ਦਾ ਮੰਜ਼ਰ ਇੰਨਾ ਵੱਡਾ ਸੀ ਕਿ ਇਸ ਨੂੰ ਦੇਖ ਕੇ ਵੀ ਜਿਹੜੀ ਹੈ ਉਹ ਰੂਹ ਕੰਬ ਉੱਠਦੀ ਹੈ। ਇਸੇ ਕਰਕੇ ਜਿਹੜਾ ਇਹ ਸੈਸ਼ਨ ਸੱਦਿਆ ਗਿਆ ਸੀ ਔਰ ਇਹਦੇ ਪਿੱਛੇ ਉਚੇਚਾ ਕਾਰਨ ਇਹ ਵੀ ਸੀ ਕਿ ਪੰਜਾਬ ਨੇ ਹਮੇਸ਼ਾ ਦੇਸ਼ ਦੀ ਹਰ ਥਾਂ ਦੇ ਉੱਤੇ ਸਹਾਇਤਾ ਕੀਤੀ ਹੈ। ਭਾਵੇਂ ਉਹ ਸਰਹੱਦਾਂ ਦੀ ਗੱਲ ਹੋਵੇ ਸਾਡੇ ਨੌਜਵਾਨਾਂ ਨੇ ਉੱਥੇ ਕਦੇ ਪਿੱਠ ਨਹੀਂ ਦਿਖਾਈ ਪੰਜਾਬੀਆਂ ਨੇ ਹਮੇਸ਼ਾ ਗੋਲੀਆਂ ਹਿੱਕ ਦੇ ਉੱਤੇ ਖਾਧੀਆਂ ਨੇ ਔਰ ਭਾਵੇਂ ਅਨਾਜ ਦੇ ਨਾਲ ਦੇਸ਼ ਦੇ ਭੰਡਾਰ ਭਰਨ ਦੀ ਗੱਲ ਹੋਵੇ ਤੇ ਸਾਡੇ ਕਿਸਾਨ ਕਦੇ ਪਿੱਛੇ ਨਹੀਂ ਹਟੇ ਔਰ ਪੰਜਾਬ ਸਭ ਤੋਂ ਵੱਧ ਸਹਾਇਤਾ ਕਰਨ ਵਾਲਾ ਕੰਟਰੀਬਿਊਟ ਕਰਨ ਵਾਲਾ ਦੇਸ਼ ਜਿਹੜਾ ਸਾਡਾ ਪ੍ਰਦੇਸ਼ ਹੈ ਉਹ ਸਾਡੇ ਦੇਸ਼ ਦੇ ਵਿੱਚ ਹੈ ਪਰ ਇਸ ਦੇ باوجود ਪੰਜਾਬ ਨੂੰ ਪਹਿਲੀ ਵਾਰੀ ਜ਼ਰੂਰਤ ਪਈ ਸੀ ਇਸ ਤਰ੍ਹਾਂ ਦੇ ਕਾਰਨ ਲੇਕਿਨ ਕੇਂਦਰ ਨੇ ਕੇਂਦਰ ਦੀ ਬੀਜੇਪੀ ਨੇ ਮੋਤੀ ਸਾਹਿਬ ਦੀ ਸਰਕਾਰ ਨੇ ਪੰਜਾਬ ਦੀ ਬਾਹ ਨਹੀਂ ਫੜੀ ਉਲਟਾ ਪੰਜਾਬ ਦਾ ਮਜ਼ਾਕ ਉਡਾਇਆ ਗਿਆ ਪੰਜਾਬ ਦਾ ਅਪਮਾਨ ਕੀਤਾ ਗਿਆ ਹਜ਼ਾਰਾਂ ਕਰੋੜ ਰੁਪਈਆ ਦਾ ਜਿਹੜਾ ਨੁਕਸਾਨ ਹੋਇਆ ਉਹ ਦੇਣ ਦੀ ਬਜਾਏ ਸਿਰਫ 1600 ਕਰੋੜ ਰੁਪਏ ਦਾ ਅਨਾਉਂਸਮੈਂਟ ਕੀਤੀ ਗਈ ਉਹਦੇ ਦੀ ਫੁੱਟੀ ਕੌਡੀ ਹਾਲੇ ਤੱਕ ਪੰਜਾਬ ਨੂੰ ਨਹੀਂ ਮਿਲੀ ਔਰ ਇਹ ਚੀਜ਼ਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣ ਵਾਸਤੇ ਔਰ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵਿਚਾਰਨ ਵਾਸਤੇ ਕਿਉਂਕਿ ਵਿਧਾਨ ਸਭਾ ਦੇ ਵਿੱਚ ਲੋਕਾਂ ਨੇ ਚੁਣ ਕੇ 117 ਨੁਮਾਇੰਦੇ ਭੇਜੇ ਹੋਏ ਆ ਇਸ ਕਰਕੇ ਇਹ ਸਦਨ ਸੱਦਿਆ ਗਿਆ ਸੀ ਪਰ ਬੜੀ ਬਦਕਿਸਮਤੀ ਹੈ ਮੈਨੂੰ ਬੜਾ ਅਫਸੋਸ ਹੈ ਇਹ ਕਹਿਣ ਲੱਗਿਆ ਕਿ ਵਿਰੋਧੀ ਧਿਰ ਖਾਸ ਕਰਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾਜ਼ੀ بجائے ਉਹ ਪੰਜਾਬ ਦੇ ਲੋਕਾਂ ਨਾਲ ਖੜਦੇ ਬਜਾਏ ਉਹ ਪੰਜਾਬ ਸਰਕਾਰ ਦੇ ਨਾਲ ਖੜ੍ਹ ਦੇ ਔਰ ਜੋ ਕੇਂਦਰ ਸਰਕਾਰ ਤੋਂ 20000 ਕਰੋੜ ਰੁਪਏ ਦਾ ਮੁਆਵਜ਼ਾ ਮੰਗਿਆ ਗਿਆ ਸੀ ਉਹਦੀ ਗੱਲ ਕਰ ਦੇ ਪੰਜਾਬ ਦੇ ਵਿੱਚ ਹੋਈ ਤਬਾਹੀ ਦੀ ਗੱਲ ਕਰ ਦੇ ਪਰ ਉਹਨਾਂ ਨੇ ਉਲਟਾ ਸਰਕਾਰ ਨੂੰ ਘੇਰਨਾ ਸ਼ੁਰੂ ਕਰਤਾ ਔਰ ਜਿੱਥੋਂ ਇਹ ਪੈਸਾ ਆਉਣਾ ਹੈ ਉਹਦੇ ਖਿਲਾਫ ਇੱਕ ਸ਼ਬਦ ਨਹੀਂ ਬੋਲੇ ਔਰ ਇਸ ਮੁੱਦੇ ਨੂੰ ਮੈਨ ਮੇਡ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਹੜ ਨੇ ਇਹਦਾ ਇਲਜ਼ਾਮ ਪੰਜਾਬ ਦੇ ਉੱਤੇ ਲਗਾਇਆ ਜਾਵੇ ਪੰਜਾਬ ਸਰਕਾਰ ਦੇ ਉੱਤੇ ਲਗਾਇਆ ਜਾਵੇ ਆਪਾਂ ਸਾਰੇ ਜਾਣਦੇ ਹੜ ਤੇ ਨੁਕਸਾਨ ਤੇ ਉਤਰਾਖੰਡ ਚ ਵੀ ਹੋਇਆ ਨੁਕਸਾਨ ਅ ਹਿਮਾਚਲ ਦੇ ਵਿੱਚ ਵੀ ਹੋਇਆ ਨੁਕਸਾਨ ਬਾਗੀਥਾਂਵਾਂ ਤੇ ਵੀ ਹੋਇਆ ਕਿ ਉੱਥੇ ਵੀ ਪੰਜਾਬ ਸਰਕਾਰ ਨੇ ਹੜ ਲਿਆਂਦੇ ਤੇ ਉੱਥੇ ਗੱਲ ਮਾਈਨਿੰਗ ਦੀ ਵੀ ਹੋਈ ਬਟ ਇਸ ਪੂਰੇ ਡਿਸਕਸ਼ਨ ਦੇ ਦੌਰਾਨ ਇੱਕ ਬਹੁਤ ਹੀ ਜਿਹੜਾ ਗੰਭੀਰ ਮੁੱਦਾ ਸੀ ਉਹ ਸਦਨ ਦੇ ਵਿੱਚ ਡਿਸਕਸ ਹੋਇਆ ਤੇ ਉਹ ਮੁੱਦਾ ਉਠਾਇਆ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚਿਮਨ ਮੁੱਦਾ ਗੰਭੀਰ ਆ ਔਰ ਜ਼ਿੰਮੇਵਾਰ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ ਪੰਜਾਬ ਦੇ ਲੋਕਾਂ ਦੀ ਤਰਜਮਾਨ ਪਾਰਟੀ ਹੋਣ ਦੇ ਨਾਤੇ ਉਹੀ ਸਵਾਲ ਜਿਹੜੇ ਆ ਉਹ ਤੁਹਾਡੇ ਜ਼ਰੀਏ ਅਸੀਂ ਲੋਕਾਂ ਦੇ ਸਾਹਮਣੇ ਵੀ ਰੱਖਣਾ ਚਾਹੁੰਦੇ ਆ ਔਰ ਪ੍ਰਤਾਪ ਸਿੰਘ ਬਾਜਵਾ ਜੀ ਜੋ ਕਾਂਗਰਸ ਦੇ ਵੱਡੇ ਲੀਡਰ ਨੇ ਔਰ ਹਾਲਾਂਕਿ ਉੱਥੇ ਪੰਜ ਛੇ ਚਿਹਰੇ ਨੇ ਮੁੱਖ ਮੰਤਰੀ ਬਣਨ ਵਾਸਤੇ ਉਹਨਾਂ ਦਾ ਨਾਮ ਵੀ ਹੁੰਦਾ ਆ ਉਹ ਵਿਰੋਧੀ ਧਿਰ ਦੇ ਨੇਤਾ ਨੇ ਪਰ ਵਿਰੋਧੀ ਧਿਰ ਦਾ ਨੇਤਾ ਸ਼ੈਡੋ ਮੁੱਖ ਮੰਤਰੀ ਵੀ ਹੁੰਦਾ ਆ ਉਹ ਸਵਾਲ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉੱਥੇ ਚੁੱਕੇ ਸੀ ਉਹ ਇੱਕ ਵਾਰ ਫੇਰ ਤੁਹਾਡੇ ਜ਼ਰੀਏ ਅਸੀਂ ਲੋਕਾਂ 'ਚ ਵੀ ਰੱਖਣਾ ਚਾਹੁੰਦੇ ਆ ਤੇ ਉਹ ਸਵਾਲ ਪ੍ਰਤਾਪ ਸਿੰਘ ਬਾਜਵਾ ਨੂੰ ਅਸੀਂ ਪੁੱਛਣਾ ਚਾਹੁੰਦੇ ਪਹਿਲਾ ਸਵਾਲ ਹੈਗਾ ਕਿ ਜਿਹੜਾ ਉਹਨਾਂ ਨੇ ਸਵਾਲ ਉਠਾਇਆ ਕਿ 15 ਜੁਲਾਈ 2025 ਨੂੰ ਬਿਆਸ ਦਰਿਆ ਦੇ ਖੇਤਰ ਦੇ ਵਿੱਚ ਤੁਸੀ ਬਣ ਦੇ ਖੇਤਰ ਦੇ ਅੰਦਰ ਜਿਹੜਾ ਹੈਗਾ 16 ਕਨਾਲਾਂ ਤੇ 10 ਮਰਲੇ ਜ਼ਮੀਨ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਜੀ ਨੇ ਆਪਣੀ ਪਤਨੀ ਦੇ ਨਾਮ ਦੇ ਉੱਤੇ ਖਰੀਦੀ ਗਈ ਪਿੰਡ ਫੁੱਲੜਾਂ ਦੇ ਵਿੱਚ ਜਿਹਦਾ ਹਦਬਸਤ ਨੰਬਰ 725 ਹੈ ਜ਼ਿਲ੍ਹਾ ਗੁਰਦਾਸਪੁਰ ਪੈਂਦਾ ਆ ਤੇ 5 ਲੱਖ 45 ਹਜ਼ਾਰ ਰੁਪਏ ਦੀ ਇਹ ਖਰੀਦੀ ਗਈ ਸੀ ਜਿਹਦਾ ਇੰਤਕਾਲ ਨੰਬਰ 2248 ਹੈ ਤੇ ਵਸੀਕਾ ਨੰਬਰ 565 ਹੈ ਪ੍ਰਤਾਪ ਸਿੰਘ ਬਾਜਵਾਜੀ ਕੋਲ ਤਾਂ ਬਹੁਤ ਪੈਸੇ ਆ ਕੇਸਸ ਦੀ ਕਮੀ ਤਾਂ ਹੈ ਨਹੀਂ ਹੈ ਉਹ ਤੇ ਕਿਤੇ ਵੀ ਜ਼ਮੀਨ ਖਰੀਦ ਸਕਦੇ ਨੇ ਸਵਾਲ ਇਹ ਨਹੀਂ ਹੈ ਕਿ ਉਹ ਜ਼ਮੀਨ ਖਰੀਦੀ ਗਈ ਬਿਲਕੁਲ ਖਰੀਦੀ ਹੈ ਰਜਿਸਟ੍ਰੇਸ਼ਨ ਵੀ ਹੋਈ ਹੈ ਸਾਰਾ ਕੁਝ ਹੋਇਆ ਪਰ ਸਵਾਲ ਇਹ ਹੈ ਕਿ ਉਹ ਜ਼ਮੀਨ ਉੱਥੇ ਹੀ ਕਿਉਂ ਖਰੀਦੀ ਗਈ ਸਵਾਲ ਨੰਬਰ 1 ਕਿਉਂਕਿ ਕੀ ਉਹਨਾਂ ਨੂੰ ਪਤਾ ਸੀ ਕਿ ਮੌਨਸੂਨ ਦੇ ਵਿੱਚ ਹਰ ਸਾਲ ਜਦੋਂ ਉੱਥੇ ਮੀਂਹ ਪੈਂਦੇ ਆ ਤੇ ਉਹ ਜਾ ਕੇ ਉੱਥੇ ਜਿਹੜੀ ਮਿੱਟੀ ਆਉਂਦੀ ਹੈ ਔਰ ਉਸ ਤੋਂ ਬਾਅਦ ਉੱਥੇ ਮਾਈਨਿੰਗ ਕੀਤੀ ਜਾਂਦੀ ਹੈ ਜਿਹੜੀ ਚੀਜ਼ ਲੋਕਾਂ ਲਈ ਮੁਸੀਬਤ ਆ ਹਰ ਸਾਲ ਲੋਕਾਂ ਦੀ ਫਸਲ ਡੁੱਬਦੀ ਹੈ ਲੋਕ ਉਸ ਨੂੰ ਵੇਚ ਰਹੇ ਨੇ ਔਰ ਬਾਜਵਾ ਜੀ ਉਹਨੂੰ ਖਰੀਦ ਰਹੇ ਨੇ ਤਾਂ ਇਹ ਸਵਾਲ ਤੇ ਉੱਠੇਗਾ ਹੀ ਔਰ ਬਾਜਵਾ ਜੀ ਗੱਲ ਕਰਦੇ ਰਹੇ ਮਾਈਨਿੰਗ ਦੀ ਸਾਡੀ ਸਰਕਾਰ ਆਈ ਨੂੰ ਤਾਂ 3 ਸਾਲ ਹੋਏ ਆ ਸਾਢੇ 3 ਸਾਲ ਹੋਏ ਆ 70 ਸਾਲ ਦੇ ਤੁਹਾਡੀਆਂ ਲੋਕਾਂ ਦੀ ਸਰਕਾਰਾਂ ਰਹੀਆਂ ਨੇ ਸਾਡੇ ਤੇ ਕਿਸੇ ਨੇਤਾ ਦਾ ਨਾਮ ਮਾਈਨਿੰਗ ਦੇ ਵਿੱਚ ਨਹੀਂ ਆਉਂਦਾ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਕਿਆ ਕਰਦੇ ਸੀ ਮੇਰੇ ਕੋਲੇ ਫਾਈਲ ਆ ਉਹਨਾਂ ਨੇ ਹਾਈ ਸਰਵੇਖਣ ਵੀ ਕਿਹਾ ਸੀ ਕਿ ਕਿਹੜਾ ਕਿਹੜਾ ਸਖਸ ਜਿਹੜਾ ਉਹ ਮਾਈਨਿੰਗ ਦੇ ਵਿੱਚ ਸ਼ਾਮਲ ਹੈਗਾ ਤਾਂ ਕੀ ਜਿਹੜੀ ਇਹ ਜ਼ਮੀਨ ਖਰੀਦੀ ਗਈ ਸੀ ਉਹ ਮਾਈਨਿੰਗ ਕਰਨ ਵਾਸਤੇ ਖਰੀਦੀ ਗਈ ਸੀ ਜਿੱਥੇ ਇਹ ਲੋਕਾਂ ਦੀ ਮਕਸੀਬਤ ਹੈ ਸ਼ਾਇਦ ਬਾਜਵਾ ਜੀ ਲਈ ਜਿਹੜਾ ਹੈਗਾ ਇਹ ਇੱਕ ਬਿਜ਼ਨਸ ਹੈ ਆ ਦੂਸਰੀ ਗੱਲ ਜਿਹੜੀ ਹੈ 185 ਕਨਾਲ ਤੇ 4 ਮਰਲੇ 2016 ਅਤੇ 2017 ਦੇ ਵਿੱਚ ਇੱਥੇ ਜ਼ਮੀਨ ਖਰੀਦੀ ਗਈ ਉਹ ਬਾਜਵਾ ਜੀ ਨੇ ਆਪਣੇ ਪੁੱਤਰ ਦੇ ਨਾਂ ਦੇ ਉੱਤੇ ਤੇ ਆਪਣੀ ਪਤਨੀ ਦੇ ਨਾਂ ਦੇ ਉੱਤੇ ਖਰੀਦੀ ਜ਼ਮੀਨ ਦੇ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਗਿਆ ਉਹ ਪਸਵਾਲ ਪਿੰਡ ਹੈਗਾ ਉੱਥੇ ਖਰੀਦੀ ਸੀ ਪਸਵਾਲ ਪਿੰਡ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਵੀ ਜਨਨ ਕਿ ਵਿਆਸਦਰਾ ਦੇ ਤੇ ਤੁਸੀਵਰਨ ਦੇ ਖੇਤਰ ਦੇ ਵਿੱਚ ਖਰੀਦੀ ਗਈ ਸੀ ਜ਼ਮੀਨ ਖਰੀਦਣਾ ਗੁਨਾਹ ਨਹੀਂ ਹੈ ਲੇਕਿਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਉੱਥੇ ਕਿਸਾਨਾਂ ਨੂੰ ਮੁਆਵਜ਼ਾ ਨਾ ਮਿਲਿਆ ਹੋਵੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੁੰਦੀਆਂ ਹੋਣ ਉਦੋਂ ਲੋਕਾਂ ਦੇ ਦਿੱਤੇ ਹੋਏ ਟੈਕਸ ਦਾ ਪੈਸਾ ਆਪਣੇ ਨਿੱਜੀ ਫਾਇਦੇ ਦੇ ਲਈ ਜਿਸ ਦੇ ਉੱਤੇ ਕੇ ਸਟੱਡ ਸਟੋਨ ਲਗਾਏ ਗਏ ਜਿਹੜੇ ਹੈਗੇ ਉੱਥੇ ਡੰਗੇ ਲਗਾਏ ਗਏ ਜਿਹਨੂੰ ਪੰਜਾਬੀ ਚ ਅਸੀਂ ਡੰਗੇ ਵੀ ਕਹਿ ਦਿੰਦੇ ਆ 1 ਕਰੋੜ 18 ਲੱਖ ਰੁਪਈਆ ਦੇ ਉੱਥੇ ਡੰਗੇ ਲਗਾਏ ਗਏ ਜਦ ਕਿ ਉੱਥੋਂ ਦੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਇਹਨਾਂ ਦੀਆਂ ਸਰਕਾਰਾਂ ਨੇ ਨਿੱਜੀ ਹਿੱਤਾਂ ਨੂੰ ਪਹਿਲ ਦਿੰਦੇ ਹੋਏ ਉੱਥੇ ਇਹ ਡੰਗੇ ਲਗਵਾਏ ਕੀ ਇਹ ਜਾਇਜ਼ ਆ ਇਹ ਸਵਾਲ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਹੈ ਔਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਹੈ ਔਰ ਤੀਸਰਾ ਸਾਰਾ ਤੋਂ ਵੱਡੀ ਗੱਲ ਹੈਗੀ ਹੈ ਕਿ ਏਸੇ ਡਿਸਕਸ਼ਨ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇੱਕ ਗੱਲ ਹੋਰ ਉੱਭਰ ਕੇ ਸਾਹਮਣੇ ਆਈ ਕਿ ਜਦੋਂ ਪੰਜਾਬ ਦੇ ਲੋਕ ਡੁੱਬ ਰਹੇ ਸੀ ਪੰਜਾਬ ਦੇ ਲੋਕ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਸੀ ਉਸੇ ਵਕਤ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਆਪਣੇ ਨਿੱਜੀ ਫਾਇਦੇ ਦੇ ਲਈ ਅਧਿਕਾਰੀਆਂ ਨੂੰ ਤੇ ਮੰਤਰੀਆਂ ਦੇ ਉੱਤੇ ਦਬਾਅ ਪਾ ਰਹੇ ਸੀ ਕਿ ਜਿਸ ਤਰੀਕੇ ਨਾਲ ਉਹਨਾਂ ਦੀ ਸਰਕਾਰ ਵੇਲੇ 2018 ਦੇ ਵਿੱਚ ਤੇ 2019 ਦੇ ਵਿੱਚ 2017 ਦੇ ਵਿੱਚ ਤੇ 2019 ਦੇ ਵਿੱਚ 1 ਕਰੋੜ 18 ਲੱਖ ਰੁਪਏ ਖਰਚ ਕਰਕੇ ਡੰਗੇ ਲਗਾਏ ਗਏ ਕੀ ਇਹ ਸਰਕਾਰ ਦੇ ਵਿੱਚ ਵੀ ਉਹ ਡੰਗੇ ਲੱਗਣ ਇਸ ਦਾ ਵੀ ਜਵਾਬ ਜਿਹੜਾ ਹੈ ਪ੍ਰਤਾਪ ਸਿੰਘ ਬਾਜਵਾ ਜੀ ਦੇ ਸੋ ਮੇਰਾ ਸਵਾਲ ਸਿਰਫ ਇੰਨਾ ਹੈ ਕਿ ਜਦੋਂ ਪੰਜਾਬ ਦੇ ਲੋਕ ਜਿਹੜੇ ਆ ਉਹ ਹੜ੍ਹਾਂ ਦੇ ਨਾਲ ਮਰ ਰਹੇ ਸੀ ਤੇ ਤੁਸੀਂ ਉਦੋਂ ਆਪਣੇ ਨਿੱਜੀ ਫਾਇਦੇ ਦੇ ਲਈ بجائے ਇਸ ਦੇ ਤੁਸੀਂ ਲੋਕਾਂ ਦੇ ਨਾਲ ਖੜੇ ਹੁੰਦੇ بجائے ਇਸ ਦੇ ਤੁਸੀਂ ਪੰਜਾਬ ਦੇ ਨਾਲ ਖੜੇ ਹੁੰਦੇ بجائے ਇਸ ਦੇ ਤੁਸੀਂ ਪੰਜਾਬ ਸਰਕਾਰ ਦੇ ਨਾਲ ਖੜੇ ਹੁੰਦੇ بجائے ਇਸ ਦੇ ਜੋ ਪੰਜਾਬ ਦੀ ਸਰਕਾਰ ਨੇ ਮੁੱਦੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਮੁੱਦੇ ਕੇਂਦਰ ਕੋਲੇ ਉਠਾਏ ਸੀ ਉਹਨਾਂ ਦਾ ਸਾਥ ਦਿੱਤਾ ਹੁੰਦਾ ਤੁਸੀਂ ਮਾਈਨਿੰਗ ਦਾ ਬਹਾਨਾ ਲਾ ਕੇ ਜਾਨੀ ਕਿ ਉਸ ਵਕਤ ਅਧਿਕਾਰੀਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਤਾਂ ਕਿ ਦੁਬਾਰੇ ਡੰਗੇ ਉੱਥੇ ਲੱਗਣ ਮਿਸ ਮੇਰਾ ਤੇ ਸਵਾਲ ਇਨਾਂ ਕੋ ਹੈਗਾ ਕਿ ਮੂੰਹ ਮੇਂ ਰਾਮ ਰਾਮ ਬਗਲ ਮੇ ਸ਼ੁਰੀ ਇਹ ਗੱਲਾਂ ਠੀਕ ਨਹੀਂ ਵੱਡੇ ਲੀਡਰ ਹੋ ਸੋ ਮੈਨੂੰ ਉਮੀਦ ਆ ਤੁਹਾਡੇ ਜਰੀਏ ਜਿਹੜੇ ਸਵਾਲ ਉਠਾਏ ਨੇ ਪ੍ਰਤਾਪ ਸਿੰਘ ਬਾਜਵਾ ਜੀ ਇਸ ਦਾ ਜਵਾਬ ਦੇਣਗੇ ਤੇ ਉਹਨਾਂ ਦੀ ਜਿਹੜੀ ਕਾਂਗਰਸ ਪਾਰਟੀ ਹੈ ਉਹ ਵੀ ਇਹਨਾਂ ਚੀਜ਼ਾਂ ਦਾ ਜਵਾਬ ਦੇਗੀ